ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਅਸੀਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਐਪੀਸੋਡਾਂ ਰਾਹੀਂ ਸ਼ੂਟ ਕਰਕੇ ਰਾਜਾ ਸਾਹਿਬ ਵਲੌਗਸ ਦੇ ਪਲੇਟਫਾਰਮ ਰਾਹੀਂ ਆਪ ਸਰਬੱਤ ਸੰਗਤ ਦੇ ਸਨਮੁਖ ਰੱਖਣ ਦਾ ਇੱਕ ਲੜੀਵਾਰ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ। ਇਸੇ ਲੜੀਵਾਰ ਸਿਲਸਿਲੇ ਨੂੰ ਅੱਗੇ ਤੋਰਦੇ ਹੋਏ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਵਿੱਚੋਂ ਇੱਕ ਹੋਰ ਨਿਵੇਕਲਾ ਐਪੀਸੋਡ ਲੈ ਕੇ ਆਪ ਸਰਬੱਤ ਸੰਗਤ ਦੇ ਸਨਮੁਖ ਹਾਜ਼ਰ ਹੋਇਆ ਹਾਂ। ਪਿਛਲੇ ਐਪੀਸੋਡ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਪਹਿਲਾਂ ਪਿੰਡ ਰਹਿਪੇ ਦੇ ਵਿੱਚ ਤਖਤ ਸਾਹਿਬ ਦੀ ਉਸਾਰੀ ਕਰਾਉਂਦੇ ਨੇ, ਤਖਤ ਸਾਹਿਬ ਦੀ ਰਚਨਾ ਕਰਦੇ ਨੇ ਤੇ ਫਿਰ ਤਖਤ ਸਾਹਿਬ ਦੇ ਸਨਮੁਖ ਅੰਮ੍ਰਿਤ ਦਾ ਸੋਮਾ ਪ੍ਰਗਟ ਕਰਦੇ ਹੋਏ ਖੂਹੀ ਲਗਵਾਉਂਦੇ ਨੇ। ਖੂਹੀ ਲਗਵਾਉਣ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਭਾਈ ਹਰਨਾਮ ਸਿੰਘ ਝਿੰਗੜਾਂ ਵਾਲਿਆਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਪਿੰਡ ਰਹਿਪੇ ਤੋਂ ਪਿੰਡ ਝਿੰਗੜਾਂ ਦੇ ਵਿੱਚ ਆ ਜਾਂਦੇ ਨੇ। ਸਰਦ ਰੁੱਤ ਆਉਣ ਵਾਲੀ ਹੁੰਦੀ ਹੈ ਤੇ ਸਰਦ ਰੁੱਤ ਦੇ ਵਿੱਚ ਕੱਕਰ ਪੈਂਦਾ ਹੈ, ਬਹੁਤ ਠੰਡ ਹੁੰਦੀ ਹੈ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਭਾਈ ਹਰਨਾਮ ਸਿੰਘ ਜੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਰਹਿਣ ਦਾ ਪ੍ਰਬੰਧ ਆਪਣੇ ਹੀ ਘਰ ਦੇ ਵਿੱਚ ਕਰ ਦਿੰਦੇ ਨੇ। ਭਾਈ ਹਰਨਾਮ ਸਿੰਘ ਝਿੰਗੜਾਂ ਵਾਲਿਆਂ ਦੇ ਘਰ ਦੇ ਵਿੱਚ ਰਾਹ ਦੇ ਕੰਢੇ ਇੱਕ ਬੈਠਕ ਬਣੀ ਹੁੰਦੀ ਹੈ, ਜਿਸ ਬੈਠਕ ਦੇ ਬਾਹਰਲੇ ਪਾਸੇ ਇੱਕ ਥੜਾ ਵੀ ਬਣਿਆ ਹੁੰਦਾ ਹੈ। ਭਾਈ ਹਰਨਾਮ ਸਿੰਘ ਝਿੰਗੜਾਂ ਵਾਲੇ ਸਰਦ ਰੁੱਤ ਨੂੰ ਧਿਆਨ ਵਿੱਚ ਰੱਖਦੇ ਹੋਏ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਰਹਿਣ ਦਾ ਪ੍ਰਬੰਧ ਉਸ ਬੈਠਕ ਦੇ ਵਿੱਚ ਕਰ ਦਿੰਦੇ ਨੇ। ਉਸ ਬੈਠਕ ਦੇ ਵਿੱਚ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਆਸਣ ਨੂੰ ਵਿਛਾ ਦਿੱਤਾ ਜਾਂਦਾ ਹੈ। ਪਾਤਸ਼ਾਹ ਭਾਈ ਹਰਨਾਮ ਸਿੰਘ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਉਸ ਬੈਠਕ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਰਾਤ ਨੂੰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਉਸ ਬੈਠਕ ਦੇ ਵਿੱਚ ਪ੍ਰਮਾਤਮਾ ਦੀ ਬੰਦਗੀ ਕਰਦੇ ਨੇ, ਉਸ ਪ੍ਰਮਾਤਮਾ ਦਾ ਜਾਪ ਕਰਦੇ ਨੇ ਤੇ ਦਿਨ ਵੇਲੇ ਉਸ ਬੈਠਕ ਦੇ ਬਾਹਰ ਬਣੇ ਹੋਏ ਥੜੇ ਦੇ ਉੱਤੇ ਆ ਕੇ ਬਿਰਾਜ ਜਾਂਦੇ ਨੇ। ਜਦੋਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦਿਨ ਵੇਲੇ ਬਾਹਰ ਬੈਠਕ ਦੇ ਬਣੇ ਹੋਏ ਥੜੇ ਦੇ ਉੱਤੇ ਆ ਕੇ ਬਿਰਾਜਦੇ ਨੇ, ਆਸਣ ਲਾ ਕੇ ਬੈਠਦੇ ਨੇ, ਤਾਂ ਬਹੁਤ ਸਾਰੀਆਂ ਸੰਗਤਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਉਣ ਲੱਗਦੀਆਂ ਨੇ। ਵੱਡੀ ਗਿਣਤੀ ਵਿੱਚ ਨਗਰ ਝਿੰਗੜਾਂ ਦੀਆਂ ਅਤੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਸੰਗਤਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਉਣਾ ਸ਼ੁਰੂ ਕਰ ਦਿੰਦੀਆਂ ਨੇ। ਪਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਅਜਿਹੀਆਂ ਭੀੜ ਭੜੱਕੇ ਵਾਲੀਆਂ ਥਾਵਾਂ ਤੋਂ ਦੂਰ ਰਹਿਣਾ ਪਸੰਦ ਕਰਦੇ ਸਨ। ਜ਼ਿਆਦਾਤਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਉਜਾੜਾਂ ਵਿੱਚ ਰਹਿਣਾ ਪਸੰਦ ਕਰਦੇ ਸਨ ਤੇ ਭੀੜ ਭੜੱਕੇ ਵਾਲੇ ਥਾਵਾਂ ਤੋਂ ਦੂਰੀ ਬਣਾ ਕੇ ਰੱਖਦੇ ਸਨ। ਸਰਦ ਸਰਦ ਰੁੱਤ ਦੀ ਪਰਵਾਹ ਕੀਤੇ ਬਿਨਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਪਹਾੜ ਜਿੱਡੀਆਂ ਠੰਡੀਆਂ ਲੰਮੀਆਂ ਰਾਤਾਂ ਬਾਹਰ ਰਹਿ ਕੇ ਕੱਟ ਲੈਂਦੇ ਸਨ। ਹਨੇਰੀ ਝੱਖੜ ਦਾ ਵੀ ਕੋਈ ਪਰਵਾਹ ਨਹੀਂ ਸੀ ਕਰਦੇ। ਕੋਰਾ ਪੈਂਦਾ ਸੀ ਤਾਂ ਵੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਕੋਈ ਪਰਵਾਹ ਨਹੀਂ ਸੀ ਕਰਦੇ, ਬਾਹਰ ਰਹਿ ਕੇ ਆਸਾਨੀ ਦੇ ਨਾਲ ਸਰਦੀ ਨੂੰ ਆਪਣੇ ਪਿੰਡੇ ਤੇ ਹੰਢਾਉਂਦੇ ਸਨ। ਕਹਿਰ ਦੀ ਸਰਦੀ ਵਿੱਚ ਵੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਲੱਸੀ ਤੇ ਸ਼ਰਦਾਈ ਆਮ ਹੀ ਛਕਿਆ ਕਰਦੇ ਸਨ।
ਕਹਿੰਦੇ ਨੇ ਸਰਦ ਰੁੱਤ ਲੰਘਦੀ ਹੈ, ਬਸੰਤ ਰੁੱਤ ਦਸਤਕ ਦਿੰਦੀ ਹੈ, ਮੁਰਝਾਏ ਹੋਏ ਫੁੱਲ ਖਿੜਨੇ ਸ਼ੁਰੂ ਹੋ ਜਾਂਦੇ ਨੇ, ਚਾਰ ਚੁਫੇਰੇ ਹਰਿਆਲੀ ਦਸਤਕ ਦਿੰਦੀ ਹੈ, ਮਨਮੋਹਕ ਮੌਸਮ ਬਣ ਜਾਂਦਾ ਹੈ, ਬੜਾ ਸੁੰਦਰ ਮੌਸਮ ਬਣ ਜਾਂਦਾ ਹੈ, ਬੜੀ ਸੁੰਦਰ ਆਬੋ ਹਵਾ ਬਣ ਜਾਂਦੀ ਹੈ। ਐਸੀ ਮਨਮੋਹਕ ਆਬੋ ਹਵਾ ਦੇ ਵਿੱਚ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਇੱਕ ਦਿਨ ਭਾਈ ਹਰਨਾਮ ਸਿੰਘ ਹੋਰਾਂ ਦੇ ਘਰੋਂ ਉੱਠਦੇ ਨੇ ਤੇ ਪਿੰਡ ਝਿੰਗੜਾਂ ਦੇ ਵਿੱਚ ਹੀ ਪਿੰਡ ਤੋਂ ਬਾਹਰ ਬਣੀ ਹੋਈ ਢਾਬ ਦੇ ਕੰਢੇ ਦੇ ਉੱਤੇ ਜਾ ਕੇ ਆਸਣ ਲਾ ਕੇ ਬੈਠ ਜਾਂਦੇ ਨੇ। ਕਈ ਦਿਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਇਸੇ ਢਾਬ ਦੇ ਕੰਢੇ ਆਸਣ ਲਾ ਕੇ ਬੈਠੇ ਰਹਿੰਦੇ ਨੇ ਤੇ ਪ੍ਰਮਾਤਮਾ ਦੀ ਬੰਦਗੀ ਕਰਦੇ ਰਹਿੰਦੇ ਨੇ। ਭਾਈ ਹਰਨਾਮ ਸਿੰਘ ਝਿੰਗੜਾਂ ਵਾਲੇ ਹਰ ਰੋਜ਼ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਵਾਸਤੇ ਪ੍ਰਸ਼ਾਦਾ ਘਰੋਂ ਤਿਆਰ ਕਰਦੇ ਨੇ ਅਤੇ ਤਿਆਰ ਕਰਕੇ ਢਾਬ ਦੇ ਕੰਢੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਜਿੱਥੇ ਆਸਣ ਲਾ ਕੇ ਬੈਠੇ ਹੋਏ ਨੇ, ਉੱਥੇ ਹਜ਼ੂਰ ਵਾਸਤੇ ਪ੍ਰਸ਼ਾਦਾ ਛਕਣ ਲਈ ਲੈ ਕੇ ਜਾਂਦੇ ਨੇ। ਕਈ ਵਾਰ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਪ੍ਰਸ਼ਾਦਾ ਛਕ ਲੈਂਦੇ ਨੇ ਤੇ ਕਈ ਵਾਰ ਪ੍ਰਸ਼ਾਦਾ ਨਹੀਂ ਵੀ ਛਕਦੇ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੂੰ ਜਿਉਂ ਜਦੋਂ ਕਈ ਦਿਨ ਢਾਬ ਦੇ ਕੰਢੇ ਬੈਠਿਆਂ ਨੂੰ ਹੋ ਗਏ ਤਾਂ ਭਾਈ ਹਰਨਾਮ ਸਿੰਘ ਝਿੰਗੜਾਂ ਵਾਲਿਆਂ ਨੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੂੰ ਪ੍ਰੇਮ ਸਹਿਤ, ਪਿਆਰ ਸਹਿਤ ਬੇਨਤੀ ਕੀਤੀ ਤੇ ਕਿਹਾ, ਪਾਤਸ਼ਾਹੋ, ਕੀ ਮੇਰੇ ਤੋਂ ਕੋਈ ਗਲਤੀ ਹੋ ਗਈ ਹੈ? ਆਪ ਜੀ ਕਈ ਦਿਨਾਂ ਤੋਂ ਢਾਬ ਦੇ ਕੰਢੇ ਆਸਣ ਲਾ ਕੇ ਪ੍ਰਮਾਤਮਾ ਦੀ ਬੰਦਗੀ ਕਰ ਰਹੇ ਹੋ ਤੇ ਮੇਰੇ ਘਰ ਦੇ ਵਿੱਚ ਚਰਨ ਨਹੀਂ ਪਾਉਂਦੇ। ਮੈਂ ਬੈਠਕ ਦੇ ਵਿੱਚ ਆਪ ਜੀ ਦੇ ਰਹਿਣ ਦਾ ਪ੍ਰਬੰਧ ਕੀਤਾ ਹੋਇਆ, ਕੀ ਮੇਰੇ ਪ੍ਰਬੰਧਾਂ ਵਿੱਚ ਕੋਈ ਕੁਤਾਹੀ ਹੋ ਗਈ ਹੈ ਜਾਂ ਮੇਰੇ ਕੋਲੋਂ ਆਪ ਜੀ ਦੀ ਸੇਵਾ ਕਰਦੇ ਹੋਏ ਕੋਈ ਗਲਤੀ ਹੋ ਗਈ ਹੈ? ਜੇ ਗਲਤੀ ਹੋ ਗਈ ਹੈ ਤਾਂ ਪਾਤਸ਼ਾਹੋ ਕਿਰਪਾ ਕਰੋ, ਮੈਨੂੰ ਮੁਆਫ ਕਰ ਦਿਓ। ਮੈਂ ਸੰਸਾਰੀ ਬੰਦਾ ਹਾਂ, ਸੰਸਾਰੀ ਬੰਦੇ ਆਮ ਤੌਰ ਤੇ ਹੀ ਗਲਤੀਆਂ ਕਰ ਲੈਂਦੇ ਨੇ। ਆਪ ਜੀ ਪ੍ਰਭੂ ਦੇ ਪਿਆਰੇ ਹੋ, ਪਰਮਾਤਮਾ ਦੀ ਬੰਦਗੀ 'ਚ ਲੀਨ ਰਹਿੰਦੇ ਹੋ, ਆਪ ਜੀ ਭੁੱਲੇ ਭਟਕਿਆਂ ਨੂੰ ਬਖਸ਼ਣ ਵਾਲੇ ਹੋ, ਕਿਰਪਾ ਕਰੋ ਮੇਰੀ ਗਲਤੀ ਨੂੰ ਮਾਫ ਕਰ ਦਿਓ ਤੇ ਕਿਰਪਾ ਕਰਕੇ ਮੇਰੇ ਘਰ ਦੇ ਵਿੱਚ ਚਰਨ ਪਾ ਕੇ ਮੇਰੀ ਬੈਠਕ ਨੂੰ ਪਵਿੱਤਰ ਕਰੋ। ਉਸੇ ਬੈਠਕ ਦੇ ਵਿੱਚ ਆਪ ਜੀ ਨਿਵਾਸ ਕਰੋ ਜਿਸ ਦੇ ਵਿੱਚ ਆਪ ਜੀ ਪਹਿਲਾਂ ਨਿਵਾਸ ਕਰਿਆ ਕਰਦੇ ਸਨ। ਤਾਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਹਰਨਾਮ ਸਿੰਘ ਨੂੰ ਕਹਿੰਦੇ ਨੇ, ਨਾਮਿਆ, ਸਾਡੇ ਰਹਿਣ ਦਾ ਪ੍ਰਬੰਧ ਤੁਸੀਂ ਪਿੰਡ ਤੋਂ ਬਾਹਰ ਹੀ ਕਿਤੇ ਕਰ ਦਿਓ। ਸਾਧੂਆਂ ਨੂੰ ਵੈਸੇ ਵੀ ਭੀੜ ਭੜੱਕੇ ਵਾਲੀਆਂ ਥਾਵਾਂ ਤੋਂ ਦੂਰ ਹੀ ਰਹਿਣਾ ਚਾਹੀਦਾ ਹੈ। ਇਕੱਲੇ ਰਹਿ ਕੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਆਖਦੇ ਨੇ ਕਿ ਸਾਧੂ ਇਕੱਲੇ ਰਹਿ ਕੇ ਭੀੜ ਭੜੱਕੇ ਤੇ ਰੌਣਕ ਵਾਲੀਆਂ ਥਾਵਾਂ ਤੋਂ ਦੂਰ ਰਹਿ ਕੇ ਹੀ ਪਰਮਾਤਮਾ ਦੀ ਬੰਦਗੀ ਕਰ ਸਕਦੇ ਨੇ। ਭੀੜ ਭੜੱਕੇ ਵਾਲੀਆਂ ਥਾਵਾਂ ਤੇ ਤਾਂ ਆਮ ਹੀ ਪਿੰਡਾਂ ਦੇ ਰੌਲੇ ਗੋਲੇ ਨਹੀਂ ਮੁੱਕਦੇ ਤੇ ਸਾਧੂ ਇਹਨਾਂ ਰੌਲਿਆਂ ਗੋਲਿਆਂ ਤੋਂ ਕੋਹਾਂ ਦੂਰ ਹੁੰਦੇ ਨੇ। ਜਦੋਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਆਪਣੇ ਮਨ ਦੀ ਇਹ ਖੁਆਇਸ਼ ਭਾਈ ਹਰਨਾਮ ਸਿੰਘ ਹੋਣਾਂ ਦੇ ਨਾਲ ਜ਼ਾਹਰ ਕੀਤੀ ਹੈ ਤੇ ਨਾਲ ਹੀ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਨੇ ਕਿਹਾ ਹੈ ਕਿ ਨਾਮਿਆ, ਸਾਡੇ ਰਹਿਣ ਦਾ ਪ੍ਰਬੰਧ ਤੁਸੀਂ ਪਿੰਡ ਤੋਂ ਬਾਹਰ ਕਰ ਦਿਓ ਤੇ ਨਾਲੇ ਲੋਕਾਂ ਦੇ ਭਲੇ ਵਾਸਤੇ, ਕਲਯੁਗੀ ਜੀਵਾਂ ਦੇ ਭਲੇ ਵਾਸਤੇ ਇੱਕ ਤੀਰਥ ਸਥਾਨ ਬਣ ਜਾਵੇਗਾ, ਨਾਲੇ ਰਾਹਗੀਰਾਂ ਨੂੰ ਮੌਜ ਹੋ ਜਾਵੇਗੀ। ਰਾਹਗੀਰ ਲੰਘਦੇ ਹੋਏ ਨਾਲੇ ਤਾਂ ਉੱਥੇ ਪ੍ਰਸ਼ਾਦਾ ਛਕ ਜਿਆ ਕਰਨਗੇ, ਨਾਲੇ ਕੁਝ ਪਲ ਉੱਥੇ ਆਰਾਮ ਕਰ ਜਾਇਆ ਕਰਨਗੇ।
ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਇਹਨੇ ਬਚਨਾਂ ਨੂੰ ਸੁਣ ਕੇ ਭਾਈ ਹਰਨਾਮ ਸਿੰਘ ਇੱਕਦਮ ਭਾਈ ਮੋਤੀ ਸਿੰਘ ਤੇ ਭਾਈ ਕਿਰਪਾ ਸਿੰਘ, ਦੋ ਭਰਾ ਜੋ ਪਿੰਡ ਝਿੰਗੜਾਂ ਦੇ ਹੋਏ ਨੇ, ਉਹਨਾਂ ਦੇ ਕੋਲ ਪਹੁੰਚ ਜਾਂਦਾ ਹੈ। ਭਾਈ ਮੋਤੀ ਸਿੰਘ ਕੋਲ ਪਹੁੰਚ ਕੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਜੋ ਬਚਨ ਕੀਤੇ ਹੈ, ਉਹ ਹਰਨਾਮ ਸਿੰਘ ਝਿੰਗੜਾਂ ਵਾਲੇ ਭਾਈ ਮੋਤੀ ਸਿੰਘ ਉਹਨਾਂ ਨੂੰ ਦੱਸ ਦਿੰਦੇ ਆ। ਹੁਣ ਭਾਈ ਮੋਤੀ ਸਿੰਘ ਤੇ ਭਾਈ ਕਿਰਪਾ ਸਿੰਘ ਦੋ ਭਰਾ ਪਿੰਡ ਝਿੰਗੜਾਂ ਦੇ ਹੁੰਦੇ ਸਨ। ਭਾਈ ਕਿਰਪਾ ਸਿੰਘ ਖੇਤੀਬਾੜੀ ਦੇ ਕੰਮ ਕਰਦੇ ਸਨ, ਫਸਲ ਦੀ ਵਾਹੀ, ਬਿਜਾਈ ਤੇ ਵਢਾਈ ਕਰਦੇ ਸਨ, ਤੇ ਜਿਹੜੇ ਭਾਈ ਮੋਤੀ ਸਿੰਘ ਹੁੰਦੇ ਸਨ ਉਹ ਸਰਕਾਰੀ ਦਰਬਾਰੇ ਦੇ ਕੰਮ ਕਰਦੇ ਸਨ, ਫੇਰੇ ਤੋਰੇ ਦੇ ਕੰਮ ਕਰਦੇ ਸਨ, ਕਬੀਲਦਾਰੀ ਦੇ ਵਿੱਚ ਵਿਚਰਨ ਦੇ ਕੰਮ ਉਹ ਕਰਦੇ ਸਨ। ਤੇ ਭਾਈ ਮੋਤੀ ਸਿੰਘ ਹੋਣਾਂ ਦਾ ਘਰ ਦੇ ਵਿੱਚ ਅਸਰ ਰਸੂਖ ਇੰਨਾ ਸੀ ਕਿ ਜਦੋਂ ਵੀ ਉਹ ਕੋਈ ਗੱਲ ਕਹਿ ਦਿੰਦੇ ਜਾਂ ਕੋਈ ਫੈਸਲਾ ਕਰ ਦਿੰਦੇ, ਘਰ ਦੇ ਵਿੱਚ ਕੋਈ ਵੀ ਉਹਨਾਂ ਦੀ ਗੱਲ ਨੂੰ ਉਲੱਦਦਾ ਨਹੀਂ ਸੀ, ਉਹਨਾਂ ਦੇ ਫੈਸਲੇ ਨੂੰ ਚੁਣੌਤੀ ਨਹੀਂ ਸੀ ਦਿੰਦਾ। ਜਦੋਂ ਭਾਈ ਹਰਨਾਮ ਸਿੰਘ ਹੋਣਾਂ ਨੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਮਨ ਦੀ ਇੱਛਾ ਭਾਈ ਮੋਤੀ ਸਿੰਘ ਹੋਣਾਂ ਦੇ ਨਾਲ ਸਾਂਝੀ ਕੀਤੀ, ਤਾਂ ਭਾਈ ਮੋਤੀ ਸਿੰਘ ਹੋਣਾਂ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੇਰੀ ਪਿੰਡ ਤੋਂ ਬਾਹਰ ਸਤਾਰਾਂ ਕਨਾਲ ਬੇਆਬਾਦ ਜ਼ਮੀਨ ਪਈ ਹੈ, ਜਿੱਥੇ ਝਾੜ ਝੀਂਡਾ ਹੈ, ਝੜੀ ਬਣੀ ਹੋਈ ਹੈ, ਕੰਡਿਆਲੇ ਰੁੱਖ ਉੱਗੇ ਹੋਏ ਨੇ, ਕਿਉਂ ਨਾ ਮੈਂ ਉਹ ਜ਼ਮੀਨ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਨਾਮ ਲਗਵਾ ਦੇਵਾਂ। ਆਪਣੇ ਮਨ ਵਿੱਚ ਇਹ ਇੱਛਾ ਲੈ ਕੇ ਭਾਈ ਮੋਤੀ ਸਿੰਘ ਤੇ ਭਾਈ ਹਰਨਾਮ ਸਿੰਘ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਸਨਮੁਖ ਹਾਜ਼ਰ ਹੁੰਦੇ ਨੇ। ਭਾਈ ਮੋਤੀ ਸਿੰਘ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਝੁੱਕ ਕੇ ਨਤਮਸਤਕ ਹੁੰਦਾ ਹੈ, ਸਤਿਕਾਰ ਭੇਟ ਕਰਦਾ ਹੈ ਅਤੇ ਫਿਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਬੇਨਤੀ ਕਰਦਾ ਹੈ ਕਿ ਪਾਤਸ਼ਾਹੋ, ਮੈਨੂੰ ਹਰਨਾਮ ਸਿੰਘ ਹੁਣਾਂ ਨੇ ਆਪ ਜੀ ਦੇ ਮਨ ਦੀ ਇੱਛਾ ਦੱਸੀ ਹੈ ਤੇ ਮੇਰੀ ਸਤਾਰਾਂ ਕਨਾਲ ਜ਼ਮੀਨ ਪਿੰਡ ਦੇ ਬਾਹਰ-ਬਾਹਰ ਬੇਆਬਾਦ ਪਈ ਹੈ, ਕਿਰਪਾ ਕਰੋ ਉਸ ਜ਼ਮੀਨ ਨੂੰ ਭਾਗ ਲਾ ਦਿਓ। ਜੇਕਰ ਆਪ ਜੀ ਹੁਕਮ ਕਰੋ ਤਾਂ ਮੈਂ ਉਹ ਸਤਾਰਾਂ ਕਨਾਲ ਜ਼ਮੀਨ ਆਪ ਜੀ ਦੇ ਨਾਮ ਲਗਵਾ ਦੇਣੀ ਚਾਹੁੰਦਾ ਹਾਂ। ਫਿਰ ਆਪ ਜੀ ਜਿਵੇਂ ਜਿਵੇਂ ਹੁਕਮ ਕਰੋਗੇ ਤਿਵੇਂ ਤਿਵੇਂ ਉਸ ਜ਼ਮੀਨ ਦੇ ਵਿੱਚ ਆਪ ਜੀ ਦੇ ਰਹਿਣ ਵਾਸਤੇ ਰਹਿਣ ਬਸੇਰੇ ਦੀ ਉਸਾਰੀ ਕਰ ਦਿੱਤੀ ਜਾਵੇਗੀ। ਜਿਸ ਜਗ੍ਹਾ ਤੇ ਹੁਣ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਝਿੰਗੜਾਂ ਬਣਿਆ ਹੋਇਆ ਹੈ, ਇਹੀ ਉਹ ਸਤਾਰਾਂ ਕਨਾਲ ਜ਼ਮੀਨ ਸੀ ਜੋ ਭਾਈ ਮੋਤੀ ਸਿੰਘ ਨੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਭੇਂਟ ਕੀਤੀ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਭਾਈ ਮੋਤੀ ਸਿੰਘ ਦੀ ਇਸ ਬੇਨਤੀ ਨੂੰ ਪ੍ਰਵਾਨ ਕਰ ਲੈਂਦੇ ਨੇ। ਚੇਤ ਮਹੀਨੇ ਦੀ ਸੰਗਰਾਂਦ ਨੂੰ ਸੰਨ ਉੱਨੀ ਸੌ ਛੇ ਵਿੱਚ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ ਨੀਂਹ ਰੱਖੀ ਜਾਂਦੀ ਹੈ। ਜਦੋਂ ਨੀਂਹ ਰੱਖਣੀ ਹੁੰਦੀ ਹੈ ਤਾਂ ਭਾਈ ਮੋਤੀ ਸਿੰਘ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਬੇਨਤੀ ਕਰਦਾ ਹੈ ਤੇ ਆਖਦਾ ਹੈ, ਪਾਤਸ਼ਾਹੋ ਕਿਰਪਾ ਕਰੋ, ਮੈਨੂੰ ਹੁਕਮ ਕਰੋ, ਮੈਂ ਆਪਣੇ ਘਰੋਂ ਦੇਗ ਬਣਾ ਕੇ ਲੈ ਆਵਾਂ। ਤਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਮੁਸਕਰਾ ਕੇ ਕਹਿੰਦੇ ਨੇ, ਮੋਤੀ ਸਿਆਂ ਕੁਝ ਇੰਤਜ਼ਾਰ ਕਰ, ਸਾਡੇ ਸੇਵਾਦਾਰ ਦੇਗ ਬਣਾ ਕੇ ਲੈ ਕੇ ਆ ਰਹੇ ਨੇ, ਰਸਤੇ ਵਿੱਚ ਨੇ। ਕਹਿੰਦੇ ਨੇ ਥੋੜ੍ਹਾ ਸਮਾਂ ਬੀਤਦਾ ਹੈ ਤੇ ਮੰਗਲ ਰਾਮ ਗੋਸਲਾਂ ਵਾਲੇ ਦੇਗ ਬਣਾ ਕੇ ਰਸਤੇ ਰਸਤੇ ਤੁਰੇ ਆਉਂਦੇ ਨੇ।
ਉਹਨਾਂ ਦੀ ਦੇਗ ਨੂੰ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਪ੍ਰਵਾਨ ਕਰਦੇ ਨੇ। ਇਸ ਅਸਥਾਨ ਦੇ ਉੱਤੇ ਤੀਰਥ ਸਥਾਨ ਬਣਾਉਣ ਵਾਸਤੇ ਰਾਹੋਂ ਤੋਂ ਇੱਟਾਂ ਮੰਗਵਾਈਆਂ ਜਾਂਦੀਆਂ ਨੇ। ਜਿੰਨੇ ਵੀ ਮਿਸਤਰੀ ਕਰਮਚਾਰੀ ਇਸ ਦੀ ਉਸਾਰੀ ਵਿੱਚ ਲੱਗੇ, ਉਹ ਸਾਰੇ ਹੀ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਸੇਵਾਦਾਰ ਹੋਇਆ ਕਰਦੇ ਸਨ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਝਿੰਗੜਾਂ ਦੀ ਨੀਂਹ ਰੱਖਦੇ ਹੋਏ ਪਹਿਲੀਆਂ ਸੱਤ ਇੱਟਾਂ ਆਪਣੇ ਮੁਬਾਰਕ ਹੱਥਾਂ ਦੇ ਨਾਲ ਰੱਖਦੇ ਨੇ। ਇਸ ਸਾਰੇ ਸਥਾਨ ਦੀ ਉਸਾਰੀ ਦੇ ਉੱਤੇ ਜੋ ਵੀ ਖਰਚਾ ਆਇਆ, ਉਹ ਭਾਈ ਮੋਤੀ ਸਿੰਘ ਹੋਣਾ ਨੇ ਆਪ ਆਪਣੇ ਪੱਲਿਓਂ ਕੀਤਾ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਵੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ ਸਾਰੀ ਉਸਾਰੀ ਇੱਥੇ ਰਹਿ ਕੇ ਕਰਵਾਈ। ਆਮ ਤੌਰ ਤੇ ਹੀ ਸੰਗਤਾਂ ਨੂੰ ਤੇ ਇੱਥੇ ਕੰਮ ਕਰਨ ਵਾਲੇ ਕਾਮਿਆਂ ਨੂੰ ਪਰਮਾਤਮਾ ਦੀ ਬੰਦਗੀ ਦਾ ਨਾਮ ਜਪਾਉਂਦੇ ਰਹਿੰਦੇ ਸਨ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ। ਕਹਿੰਦੇ ਨੇ ਇੱਕ ਦਿਨ ਦੀ ਗੱਲ ਹੈ, ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਪਿੰਡ ਝਿੰਗੜਾਂ ਤੋਂ ਪਿੰਡ ਰਹਿਪੇ ਚਲੇ ਗਏ ਤੇ ਪਿੰਡ ਰਹਿਪੇ ਦੇ ਵਿੱਚ ਟਹਿਲਦੇ ਹੋਏ ਭਾਈ ਸਰਮੁਖ ਸਿੰਘ ਹੋਣਾ ਨੂੰ ਅਚਾਨਕ ਹੀ ਕਹਿੰਦੇ ਨੇ, ਸਰਮੁਖ ਸਿਆਂ, ਅੱਜ ਕਿਤੇ ਪਿੰਡ ਝਿੰਗੜਾਂ ਦੇ ਵਿੱਚ ਸਾਡੇ ਅਸਥਾਨ ਦੀ ਉਸਾਰੀ ਕਰ ਰਹੇ ਸੇਵਾਦਾਰਾਂ ਦੇ ਪੈੜ ਤੋਂ ਡਿੱਗਣ ਕਾਰਨ ਸੱਟ ਹੀ ਨਾ ਲੱਗ ਜਾਵੇ, ਖਤਰਾ ਹੀ ਖਤਰਾ ਜਾਪਦਾ ਹੈ। ਕਹਿੰਦੇ ਨੇ ਕਿ ਇਹ ਗੱਲ ਕਹੀ ਹੀ ਸੀ, ਉਧਰ ਪਿੰਡ ਝਿੰਗੜਾਂ ਦੇ ਵਿੱਚ ਕੰਮ ਕਰ ਰਹੇ ਮਜ਼ਦੂਰ ਜੋ ਗੁਰਦੁਆਰਾ ਸਾਹਿਬ ਦੇ ਸਨਮੁਖ ਇੱਕ ਕੰਧ ਦੀ ਉਸਾਰੀ ਕਰ ਰਹੇ ਸਨ ਤੇ ਉੱਥੇ ਪੈੜ ਕੀਤੀ ਹੋਈ ਸੀ, ਪੈੜ ਦੇ ਦੋ ਰੱਸੇ ਟੁੱਟ ਜਾਂਦੇ ਨੇ ਤੇ ਹੇਠਾਂ ਪਿੰਡ ਮਜਾਰੇ ਦਾ ਮੁਨਸ਼ੀ ਜੋ ਹਜ਼ੂਰ ਦਾ ਸੇਵਾਦਾਰ ਸੀ, ਉਹ ਕੁਝ ਕੰਮ ਕਰ ਰਿਹਾ ਹੁੰਦਾ ਹੈ। ਜਿਵੇਂ ਹੀ ਪੈੜ ਦੇ ਰੱਸੇ ਟੁੱਟਦੇ ਨੇ ਤੇ ਉੱਪਰੋਂ ਜੋ ਮਿਸਤਰੀ ਪੈੜ ਤੇ ਖੜ੍ਹ ਕੇ ਕੰਮ ਕਰ ਰਹੇ ਸਨ ਜਾਂ ਹੋਰ ਵੀ ਜੋ ਸਮਾਨ ਉਸ ਦੇ ਉੱਤੇ ਪਿਆ ਸੀ, ਉਹ ਸਾਰਾ ਪੈੜ ਦਾ ਮਲਬਾ ਧੜੰਮ ਕਰਕੇ ਮੁਨਸ਼ੀ ਦੇ ਉੱਤੇ ਡਿੱਗ ਪੈਂਦਾ ਹੈ, ਕਿਉਂਕਿ ਮੁਨਸ਼ੀ ਹੇਠਾਂ ਪੈੜ ਦੇ ਕੰਮ ਕਰ ਰਿਹਾ ਸੀ। ਰੱਸੇ ਟੁੱਟਦੇ ਨੇ, ਪੈੜ ਤੇ ਪੈੜ ਦੇ ਉੱਤੇ ਕੰਮ ਕਰ ਰਹੇ ਮਿਸਤਰੀ ਤੇ ਮਲਬਾ ਧੜੰਮ ਕਰਕੇ ਮੁਨਸ਼ੀ ਦੀ ਪਿੱਠ ਦੇ ਉੱਤੇ ਡਿੱਗ ਪੈਂਦਾ ਹੈ। ਉਧਰ ਪਿੰਡ ਰਹਿਪੇ ਦੇ ਵਿੱਚ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਜੋ ਘਟ ਘਟ ਦੀਆਂ ਜਾਣਦੇ ਨੇ, ਰਾਜਾ ਸਾਹਿਬ ਜੀ ਨੇ ਆਪਣੇ ਮੂੰਹੋਂ ਕਹਿੰਦੇ ਇੱਕ ਸ਼ਬਦ ਉਚਾਰਿਆ ਹੈ, ਅਚਾਨਕ ਕਿਹਾ ਹੈ ਉਹ, ਤੇ ਅੱਗੇ ਨੂੰ ਬਾਹਾਂ ਕਰ ਦਿੱਤੀਆਂ ਨੇ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਅੱਗੇ ਨੂੰ ਬਾਹਾਂ ਕਰਕੇ ਪਿੰਡ ਝਿੰਗੜਾਂ ਦੇ ਵਿੱਚ ਮੁਨਸ਼ੀ ਤੇ ਕੰਮ ਕਰ ਰਹੇ ਸੇਵਾਦਾਰ ਜੋ ਪੈੜ ਤੋਂ ਹੇਠਾਂ ਡਿੱਗੇ, ਉਹਨਾਂ ਦੀ ਜਾਨ ਬਚਾ ਦਿੱਤੀ ਹੈ। ਕਹਿੰਦੇ ਕਿ ਮੁਨਸ਼ੀ ਦੇ ਉੱਤੇ ਮਲਬਾ ਤਾਂ ਬਹੁਤ ਭਾਰਾ ਡਿੱਗਿਆ, ਬਹੁਤ ਭਾਰੀ ਸਮਾਨ ਡਿੱਗਿਆ, ਪਰ ਉਹਦੇ ਸੱਟ ਚੋਟ ਨਹੀਂ ਲੱਗੀ, ਸੱਟ ਚੋਟ ਤੋਂ ਬਚਾਅ ਹੋ ਗਿਆ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਪਿੰਡ ਰਹਿਪੇ ਵਿੱਚ ਰਹਿੰਦੇ ਹੋਏ ਹੀ ਆਪਣੇ ਸੇਵਾਦਾਰਾਂ ਨੂੰ ਪੇਸ਼ ਹੋਣ ਵਾਲੀ ਸੂਲੀ ਨੂੰ ਸੂਲ ਬਣਾ ਦਿੱਤਾ।
ਕਹਿੰਦੇ ਇਸ ਘਟਨਾ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਭਾਈ ਸਰਮੁਖ ਸਿੰਘ ਹੋਣਾਂ ਨੂੰ ਪਿੰਡ ਰਹਿਪੇ ਵਿੱਚ ਕਹਿੰਦੇ ਨੇ, ਸਰਮੁਖ ਸਿੰਘ ਜੀ ਜਾਓ, ਸਾਡੇ ਸੇਵਾਦਾਰਾਂ ਦਾ ਪਤਾ ਲੈ ਕੇ ਆਓ, ਕਿਤੇ ਕੋਈ ਸੱਟ ਤਾਂ ਨਹੀਂ ਲੱਗ ਗਈ। ਸਰਮੁਖ ਸਿੰਘ ਪਿੰਡ ਰਹਿਪੇ ਤੋਂ ਪਿੰਡ ਝਿੰਗੜਾਂ ਆਉਂਦੇ ਨੇ। ਜਿਹੜੇ ਇੱਥੇ ਕੰਮ ਕਰ ਰਹੇ ਕਰਮਚਾਰੀ, ਮਿਸਤਰੀ ਤੇ ਮਜ਼ਦੂਰ ਹੁੰਦੇ ਨੇ, ਉਹਨਾਂ ਨਾਲ ਗੱਲ ਕਰਦੇ ਨੇ ਕਿ ਇੱਥੇ ਕੋਈ ਘਟਨਾ ਤਾਂ ਨਹੀਂ ਵਾਪਰੀ। ਤਾਂ ਉਹ ਦੱਸਦੇ ਨੇ ਕਿ ਘਟਨਾ ਵਾਪਰੀ ਸੀ, ਇੱਥੇ ਕੰਧ ਦੀ ਉਸਾਰੀ ਦਰਬਾਰ ਸਾਹਿਬ ਦੇ ਸਨਮੁਖ ਕਰ ਰਹੇ ਸੀ, ਅਚਾਨਕ ਪੈੜ ਦੇ ਰੱਸੇ ਟੁੱਟ ਗਏ ਤੇ ਪੈੜ ਦੇ ਉੱਤੇ ਖੜੇ ਮਿਸਤਰੀ, ਮਜ਼ਦੂਰ ਤੇ ਮਲਬਾ ਥੱਲੇ ਕੰਮ ਕਰ ਰਹੇ ਮੁਨਸ਼ੀ ਮਜਾਰੇ ਵਾਲੇ ਦੇ ਉੱਤੇ ਡਿੱਗ ਗਿਆ, ਪਰ ਕਿਸੇ ਦੇ ਵੀ ਕੋਈ ਸੱਟ ਚੋਟ ਨਹੀਂ ਲੱਗੀ। ਨਾ ਮੁਨਸ਼ੀ ਦੇ ਸੱਟ ਚੋਟ ਲੱਗੀ ਤੇ ਨਾ ਹੀ ਜਿਹੜੇ ਮਿਸਤਰੀ ਮਜ਼ਦੂਰ ਪੈੜ ਤੋਂ ਹੇਠਾਂ ਡਿੱਗੇ ਉਹਨਾਂ ਦੇ ਕੋਈ ਸੱਟ ਚੋਟ ਲੱਗੀ। ਤਾਂ ਭਾਈ ਸਰਮੁਖ ਸਿੰਘ ਜੀ ਪ੍ਰੇਮ ਸਹਿਤ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਕਹਿੰਦੇ ਨੇ, ਧੰਨ ਰਾਜਾ ਸਾਹਿਬ, ਤੇਰੀਆਂ ਤੂੰ ਹੀ ਜਾਣਦਾ ਹੈ। ਤਾਂ ਮਿਸਤਰੀ ਪੁੱਛਣ ਲੱਗਦੇ ਨੇ, ਸਰਮੁਖ ਸਿੰਘ ਜੀ ਤੁਸੀਂ ਇਹ ਗੱਲ ਕਿਉਂ ਆਖੀ ਹੈ ਤੇ ਨਾਲੇ ਤੁਸੀਂ ਸਾਡਾ ਪਤਾ ਲੈਣ ਕਿਉਂ ਆਏ ਹੋ? ਤਾਂ ਭਾਈ ਸਰਮੁਖ ਸਿੰਘ ਸਾਰੀ ਹੱਡ ਬੀਤੀ ਉਹਨਾਂ ਨੂੰ ਸੁਣਾਉਂਦਾ ਹੈ ਕਿ ਮੈਂ ਪਿੰਡ ਰਹਿਪੇ ਦੇ ਵਿੱਚ ਸੀ ਤੇ ਪਿੰਡ ਰਹਿਪੇ ਵਿੱਚ ਹਜ਼ੂਰ ਨੇ ਇਹ ਬਚਨ ਉਚਾਰੇ ਸੀ ਤੇ ਉਹਨਾਂ ਨੇ ਹੀ ਆਪ ਜੀ ਦਾ ਬਚਾਅ ਕੀਤਾ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਸੂਲੀ ਨੂੰ ਸੂਲ ਬਣਾ ਦਿੱਤਾ, ਆਪਣੇ ਸੇਵਾਦਾਰਾਂ ਦੀ ਜਾਨ ਬਚਾ ਦਿੱਤੀ। ਕੇਵਲ ਜਾਨ ਹੀ ਨਹੀਂ ਬਚਾਈ, ਇੱਕ ਖਰੋਚ ਤੱਕ ਵੀ ਕਹਿੰਦੇ ਕਿਸੇ ਮਿਸਤਰੀ ਜਾਂ ਕਿਸੇ ਮਜ਼ਦੂਰ ਨੂੰ ਜਾਂ ਮੁਨਸ਼ੀ ਜੋ ਹੇਠਾਂ ਪੈੜ ਦੇ ਕੰਮ ਕਰ ਰਿਹਾ ਸੀ ਉਹਨੂੰ ਆਉਣ ਨਹੀਂ ਦਿੱਤੀ। ਪਿੰਡ ਝਿੰਗੜਾਂ ਵਿੱਚ ਵਾਪਰੀ ਇਸ ਘਟਨਾ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਲਗਭਗ ਇੱਕ ਹਫ਼ਤੇ ਦਾ ਸਮਾਂ ਪਿੰਡ ਰਹਿਪੇ ਦੇ ਵਿੱਚ ਹੀ ਰਹਿੰਦੇ ਨੇ ਅਤੇ ਫਿਰ ਪਿੰਡ ਰਹਿਪੇ ਤੋਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਵਾਪਸ ਪਿੰਡ ਝਿੰਗੜੀ ਆ ਜਾਂਦੇ ਨੇ ਤੇ ਚੱਲ ਰਹੀ ਉਸਾਰੀ ਦੀ ਦੇਖ ਰੇਖ ਕਰਨੀ ਸ਼ੁਰੂ ਕਰ ਦਿੰਦੇ ਨੇ। ਜਿਵੇਂ ਹੀ ਪਿੰਡ ਝਿੰਗੜਾਂ ਤੇ ਇਲਾਕੇ ਦੀ ਸੰਗਤ ਨੂੰ ਪਤਾ ਲੱਗਦਾ ਹੈ ਕਿ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਪਿੰਡ ਰਹਿਪੇ ਤੋਂ ਵਾਪਸ ਪਿੰਡ ਝਿੰਗੜੀ ਆ ਗਏ ਨੇ, ਤਾਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਿੰਡ ਝਿੰਗੜੀ ਪਹੁੰਚਣਾ ਸ਼ੁਰੂ ਕਰ ਦਿੰਦੀਆਂ ਨੇ। ਕਿਉਂਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਉਸਾਰੀ ਚੱਲ ਰਹੀ ਸੀ, ਤਾਂ ਸੰਗਤਾਂ ਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਹੈ ਕਿ ਅਸੀਂ ਵੀ ਚੱਲ ਰਹੀ ਉਸਾਰੀ ਦੇ ਵਿੱਚ ਹੱਥੀਂ ਕੁਝ ਸੇਵਾ ਕਰ ਆਈਏ। ਕਹਿੰਦੇ ਜਿੱਦਣ ਵੱਡੀ ਗਿਣਤੀ 'ਚ ਸੰਗਤ ਇਕੱਤਰ ਹੋ ਕੇ ਪਿੰਡ ਝਿੰਗੜੀ ਪਹੁੰਚਦੀ ਹੈ ਤਾਂ ਭਾਈ ਮੋਤੀ ਸਿੰਘ ਸੰਗਤ ਦੇ ਇਕੱਠ ਨੂੰ ਵੇਖਦਾ ਹੈ ਤੇ ਰਾਜਾ ਸਾਹਿਬ ਜੀ ਦੇ ਸਨਮੁਖ ਪੇਸ਼ ਹੋ ਕੇ ਕਹਿੰਦਾ ਹੈ, ਪਾਤਸ਼ਾਹੋ ਮੈਨੂੰ ਆਗਿਆ ਦਿਓ, ਮੈਂ ਘਰ ਜਾ ਆਵਾਂ ਤੇ ਬੀਬੀਆਂ ਨੂੰ ਕਹਿ ਦੇਵਾਂ ਕਿ ਥੋੜ੍ਹਾ ਜਿਹਾ ਲੰਗਰ ਅੱਜ ਜ਼ਿਆਦਾ ਤਿਆਰ ਕਰ ਲੈਣ, ਕਿਉਂਕਿ ਸੰਗਤ ਅੱਜ ਵੱਡੀ ਗਿਣਤੀ 'ਚ ਆਈ ਹੈ, ਕਿਤੇ ਲੰਗਰ ਥੁੜ ਨਾ ਜਾਵੇ। ਪਾਤਸ਼ਾਹ ਭਾਈ ਮੋਤੀ ਸਿੰਘ ਨੂੰ ਕਹਿੰਦੇ ਨੇ, ਮੋਤੀ ਸਿਆਂ ਤੈਨੂੰ ਕਿਧਰੇ ਜਾਣ ਦੀ ਲੋੜ ਨਹੀਂ, ਸਾਡੀ ਸੰਗਤ ਤੇ ਸਾਡੇ ਸੇਵਾਦਾਰ ਲੰਗਰ ਬਣਾ ਕੇ ਰਸਤੇ ਵਿੱਚ ਆ ਰਹੇ ਨੇ। ਕਹਿੰਦੇ ਥੋੜ੍ਹਾ ਜਿਹਾ ਸਮਾਂ ਬੀਤਦਾ ਹੈ, ਕੋਈ ਨਹੀਂ ਆਇਆ, ਤਾਂ ਭਾਈ ਮੋਤੀ ਸਿੰਘ ਫੇਰ ਰਾਜਾ ਸਾਹਿਬ ਦੇ ਕੋਲ ਪੇਸ਼ ਹੋ ਕੇ ਕਹਿੰਦਾ ਹੈ ਕਿ ਪਾਤਸ਼ਾਹੋ ਕੋਈ ਆਇਆ ਨਹੀਂ, ਕਿਰਪਾ ਕਰੋ ਮੈਨੂੰ ਹੁਕਮ ਦਿਓ, ਮੈਂ ਘਰ ਜਾ ਕੇ ਬੀਬੀਆਂ ਨੂੰ ਕਹਿ ਦੇਵਾਂ ਉਹ ਲੰਗਰ ਥੋੜ੍ਹਾ ਜ਼ਿਆਦਾ ਪਕਵਾ ਲੈਣ, ਕਿਤੇ ਸੰਗਤ ਦੇ ਲੰਗਰ ਦੇ ਵਿੱਚ ਤੋਟ ਨਾ ਆ ਜਾਵੇ, ਲੰਗਰ ਜ਼ਿਆਦਾ ਤਿਆਰ ਕਰ ਲੈਣ, ਮੈਂ ਲੰਗਰ ਘਰੋਂ ਬਣਾ ਕੇ ਲੈ ਆਉਣਾ। ਤਾਂ ਪਾਤਸ਼ਾਹ ਕਹਿੰਦੇ, ਮੋਤੀ ਸਿਆਂ ਤੈਨੂੰ ਕਿਹਾ ਹੈ ਨਾ ਥੋੜ੍ਹਾ ਇੰਤਜ਼ਾਰ ਕਰ, ਸਾਡੇ ਸੇਵਾਦਾਰ ਰਸਤੇ ਵਿੱਚ ਆ ਰਹੇ ਨੇ ਲੰਗਰ ਲੈ ਕੇ। ਕਹਿੰਦੇ ਥੋੜ੍ਹਾ ਜਿਹਾ ਸਮਾਂ ਹੋਰ ਬੀਤਦਾ ਹੈ ਕਿ ਸ਼ਬਦ ਚੌਂਕੀਆਂ ਦੀ ਆਵਾਜ਼ ਕੰਨਾਂ ਦੇ ਵਿੱਚ ਪੈਣ ਲੱਗਦੀ ਹੈ। ਜਦੋਂ ਸੰਗਤ ਵੇਖਦੀ ਹੈ, ਰਸਤੇ ਵੱਲ ਧਿਆਨ ਮਾਰਦੀ ਹੈ, ਤਾਂ ਪਿੰਡ ਰਹਿਪੇ ਦੀ ਸੰਗਤ ਸ਼ਬਦ ਚੌਂਕੀਆਂ ਪੜ੍ਹਦੀ ਹੋਈ, ਅਕਾਲ ਉਸਤਤ ਦੇ ਸ਼ਬਦ ਪੜ੍ਹਦੀ ਹੋਈ ਲੰਗਰ ਤਿਆਰ ਕਰਕੇ ਪਿੰਡ ਰਹਿਪੇ ਤੋਂ ਦੂਖ ਨਿਵਾਰਨ ਸਾਹਿਬ ਝਿੰਗੜਾਂ ਦੀ ਚੱਲ ਰਹੀ ਉਸਾਰੀ ਵੱਲ ਨੂੰ ਤੁਰੀ ਆ ਰਹੀ ਹੈ। ਕਹਿੰਦੇ ਨੇ ਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਉਸਾਰੀ ਜਿੰਨਾ ਸਮਾਂ ਚੱਲਦੀ ਰਹੀ, ਅਕਸਰ ਪਿੰਡ ਰਹਿਪੇ ਦੀ ਸੰਗਤ ਲੰਗਰ ਤਿਆਰ ਕਰਕੇ ਇੱਥੇ ਲੈ ਕੇ ਆਉਂਦੀ ਰਹੀ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਇੱਥੇ ਰਹਿ ਕੇ ਸਾਰੇ ਚੱਲ ਰਹੇ ਉਸਾਰੀ ਕਾਰਜਾਂ ਦੀ ਦੇਖ ਰੇਖ ਕਰਿਆ ਕਰਦੇ ਸਨ। ਭਾਈ ਮੋਤੀ ਸਿੰਘ ਹੋਣਾ ਨੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਬਹਿਣ ਵਾਸਤੇ ਇੱਕ ਕੁਰਸੀ ਡਾਹੀ ਹੋਈ ਸੀ, ਜਿਸ ਤੇ ਕੇਵਲ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਬੈਠ ਕੇ ਕੰਮਕਾਰ ਦੀ ਦੇਖ ਰੇਖ ਕਰਿਆ ਕਰਦੇ ਸਨ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਵਾਲੀ ਕੁਰਸੀ ਤੇ ਉੱਤੇ ਕੋਈ ਹੋਰ ਨਹੀਂ ਸੀ ਬੈਠਦਾ। ਕਹਿੰਦੇ ਇੱਕ ਦਿਨ ਦੀ ਗੱਲ ਹੈ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਮੂਸਾਪੁਰ ਵੱਲ ਨੂੰ ਜਾਂਦੇ ਨੇ ਤੇ ਪਿੱਛੋਂ ਅਮਰ ਸਿੰਘ ਮੁਕੰਦਪੁਰ ਵਾਲਾ ਭਾਈ ਮੋਤੀ ਸਿੰਘ ਨੂੰ ਮਿਲਣ ਵਾਸਤੇ ਇੱਥੇ ਆ ਜਾਂਦਾ ਹੈ, ਜਿੱਥੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ ਉਸਾਰੀ ਚੱਲ ਰਹੀ ਹੈ। ਤਾਂ ਮੋਤੀ ਸਿੰਘ ਦੇਖਦਾ ਹੈ ਆਸੇ-ਪਾਸੇ ਕਿ ਅਮਰ ਸਿੰਘ ਨੂੰ ਬੈਠਣ ਵਾਸਤੇ ਕੋਈ ਚੀਜ਼ ਦਿੱਤੀ ਜਾਵੇ। ਜਦੋਂ ਉਹਨੂੰ ਕੁਝ ਵੀ ਹੱਥ ਨਹੀਂ ਆਉਂਦਾ ਤਾਂ ਉਹ ਪਾਤਸ਼ਾਹ ਵਾਲੀ ਜਿਹੜੀ ਕੁਰਸੀ ਹੈ, ਜਿਹਦੇ ਤੇ ਪਾਤਸ਼ਾਹ ਆਪ ਬੈਠ ਕੇ ਤੇ ਉਸਾਰੀ ਕਾਰਜਾਂ ਦੀ ਦੇਖ ਰੇਖ ਕਰਿਆ ਕਰਦੇ ਸਨ, ਉਸੇ ਕੁਰਸੀ ਨੂੰ ਡਾਹ ਆਉਂਦਾ ਹੈ ਤੇ ਅਮਰ ਸਿੰਘ ਨੂੰ ਕਹਿ ਦਿੰਦਾ ਇਸ ਕੁਰਸੀ ਤੇ ਬੈਠ ਜਾ। ਅਮਰ ਸਿੰਘ ਮੁਕੰਦਪੁਰ ਵਾਲਾ ਉਸ ਕੁਰਸੀ ਤੇ ਬੈਠ ਜਾਂਦਾ ਹੈ। ਕੁਝ ਸਮਾਂ ਮੋਤੀ ਸਿੰਘ ਨਾਲ ਗੱਲਾਂ ਬਾਤਾਂ ਕਰਦਾ ਹੈ ਤੇ ਫਿਰ ਅਮਰ ਸਿੰਘ ਵਾਪਸ ਮੁਕੰਦਪੁਰ ਨੂੰ ਚਲੇ ਜਾਂਦਾ ਹੈ। ਸ਼ਾਮ ਵੇਲੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਵਾਪਸ ਪਿੰਡ ਝਿੰਗੜਾਂ ਦੇ ਵਿੱਚ ਪਰਤਦੇ ਨੇ ਤੇ ਸਿੱਧਾ ਜਾ ਕੇ ਉਸ ਕੁਰਸੀ ਦੇ ਕੋਲ ਖੜ੍ਹੇ ਹੋ ਜਾਂਦੇ ਨੇ ਤੇ ਸੰਗਤ ਨੂੰ ਪੁੱਛਦੇ ਨੇ ਕਿ ਸਾਡੀ ਇਸ ਕੁਰਸੀ ਨੂੰ ਕਿਸੇ ਨੇ ਛੇੜਿਆ ਹੈ, ਕੋਈ ਇਸ ਦੇ ਉੱਤੇ ਬੈਠਿਆ ਸੀ? ਤਾਂ ਮਾਈ ਭਾਈ ਮੋਤੀ ਸਿੰਘ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਸਨਮੁਖ ਹੱਥ ਜੋੜ ਕੇ ਕਹਿੰਦਾ ਹੈ, ਪਾਤਸ਼ਾਹੋ, ਅਮਰ ਸਿੰਘ ਮੁਕੰਦਪੁਰ ਵਾਲਾ ਆਇਆ ਸੀ, ਉਸ ਨੂੰ ਬੈਠਣ ਨੂੰ ਕੋਈ ਮੈਨੂੰ ਹੋਰ ਚੀਜ਼ ਲੱਭੀ ਨਹੀਂ, ਇਸ ਕਰਕੇ ਮੈਂ ਇਹ ਕੁਰਸੀ ਅਮਰ ਸਿੰਘ ਨੂੰ ਦਿੱਤੀ ਸੀ ਤੇ ਅਮਰ ਸਿੰਘ ਮੁਕੰਦਪੁਰ ਵਾਲਾ ਇਹਦੇ ਤੇ ਬੈਠਾ ਸੀ। ਇੰਨੀ ਗੱਲ ਸੁਣਨ ਦੀ ਸਾਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਗੁੱਸੇ ਵਿੱਚ ਆ ਜਾਂਦੇ ਨੇ ਤੇ ਠੁੱਡੇ ਮਾਰ-ਮਾਰ ਕੇ ਉਸ ਕੁਰਸੀ ਨੂੰ ਚਕਨਾਚੂਰ ਕਰ ਦਿੰਦੇ ਨੇ, ਤੋੜ ਦਿੰਦੇ ਨੇ, ਤੋੜ ਕੇ ਸੁੱਟ ਦਿੰਦੇ ਨੇ ਤੇ ਮੋਤੀ ਸਿੰਘ ਨੂੰ ਕਹਿੰਦੇ ਨੇ ਨਾਰਾਜ਼ਗੀ ਦੇ ਵਿੱਚ, ਮੋਤੀ ਸਿਆਂ, ਅਸੀਂ ਤੈਨੂੰ ਬਹੁਤ ਉੱਚਾ ਲਿਜਾਣਾ ਚਾਹੁੰਦੇ ਸੀ, ਪਰ ਤੂੰ ਇਹ ਕੁਤਾਹੀ ਕਰਕੇ ਸਾਰੇ ਕੰਮ ਦੇ ਉੱਤੇ ਰੋਕ ਲਾ ਦਿੱਤੀ ਹੈ, ਚੱਲ ਜਾ, ਤੈਨੂੰ ਪਿੰਡ ਦੀ ਮੋਹਤਬਾਰੀ ਬਖਸ਼ ਦਿੱਤੀ। ਕਹਿੰਦੇ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਇਹ ਬਚਨ ਸੰਗਤ ਨੇ ਸੱਚ ਹੁੰਦੇ ਵੇਖੇ। ਜਦੋਂ ਪੰਚਾਇਤੀ ਐਕਟ ਬਣਿਆ ਤਾਂ ਬਹੁਤਾਤ ਵਾਰ ਪਿੰਡ ਦੀ ਪੰਚਾਇਤ ਦੀਆਂ ਚੋਣਾਂ ਵਿੱਚ ਪਿੰਡ ਝਿੰਗੜਾਂ ਦੀ ਸਰਪੰਚੀ ਭਾਈ ਮੋਤੀ ਸਿੰਘ ਹੁਣਾਂ ਦੇ ਪਰਿਵਾਰ ਦੇ ਵਿੱਚ ਹੀ ਰਹੀ। ਭਾਈ ਮੋਤੀ ਸਿੰਘ ਹੁਣਾਂ ਦੇ ਪਰਿਵਾਰ ਦਾ ਇੱਕ ਜੀ ਵਿਦੇਸ਼ਾਂ ਦੇ ਵਿੱਚ ਰਾਜਦੂਤ ਵੀ ਬਣਿਆ। ਪਰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਜੋ ਇਹ ਕੁਰਸੀ ਰਖਵਾਈ ਹੋਈ ਸੀ ਤੇ ਜਿਸ ਨੂੰ ਉਹਨਾਂ ਨੇ ਠੁੱਡਾ ਮਾਰ ਕੇ ਤੋੜ ਦਿੱਤਾ, ਇਹ ਕੁਰਸੀ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਆਪਣੇ ਵਾਸਤੇ ਨਹੀਂ ਸੀ ਰਖਾਈ ਹੋਈ। ਸਾਧੂਆਂ ਦੇ ਕੌਤਕ ਨਿਰਾਲੇ ਹੁੰਦੇ ਨੇ। ਸਾਧੂ ਬਚਨ ਕਿਤੇ ਕਰਦੇ ਨੇ, ਕੰਮ ਕਿਤੇ ਚੱਲ ਰਿਹਾ ਹੁੰਦਾ ਹੈ। ਸਾਧੂਆਂ ਦੀਆਂ ਗੁੱਝੀਆਂ ਰਮਜ਼ਾਂ ਨੂੰ ਕੋਈ ਸਮਝ ਨਹੀਂ ਸਕਦਾ। ਕਹਿੰਦੇ ਨੇ ਕਿ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਮਨ ਦੇ ਵਿੱਚ ਇਹ ਪਰਬਲ ਇੱਛਾ ਸੀ, ਉਹ ਮੋਤੀ ਸਿੰਘ ਨੂੰ ਸਰਕਾਰੇ ਦਰਬਾਰੇ ਵਿੱਚ ਕੋਈ ਵੱਡੀ ਰਾਜਗੱਦੀ, ਕੋਈ ਵੱਡਾ ਅਹੁਦਾ ਬਖਸ਼ਣਾ ਚਾਹੁੰਦੇ ਸਨ। ਇਸੇ ਕਰਕੇ ਉਹਨਾਂ ਨੇ ਕੁਰਸੀ ਰਖਵਾਈ ਹੋਈ ਸੀ ਤੇ ਇਸ ਕੁਰਸੀ ਦੇ ਉੱਤੇ ਬੈਠ ਕੇ ਉਹ ਪਰਮਾਤਮਾ ਦੀ ਬੰਦਗੀ ਕਰਦੇ ਸਨ ਤੇ ਕੰਮਕਾਰ ਦੀ ਦੇਖ ਰੇਖ ਕਰਦੇ ਸਨ। ਪਰ ਮੋਤੀ ਸਿੰਘ ਦੀ ਕੀਤੀ ਹੋਈ ਕੁਤਾਹੀ ਕਰਕੇ ਉਹ ਮਿਸਲ ਵਿੱਚ ਵਿਚਾਲੇ ਅਧੂਰੀ ਹੀ ਰਹਿ ਗਈ। ਰਾਜਾ ਸਾਹਿਬ ਜੀ ਪਿੰਡ ਝਿੰਗੜਾਂ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਇਸ ਇਮਾਰਤ ਦੀ ਉਸਾਰੀ ਦਾ ਕਾਰਜ ਸਿਰੇ ਚੜ੍ਹਾਉਂਦੇ ਨੇ। ਕਹਿੰਦੇ ਨੇ ਕਿ ਗੁੰਬਦ ਬਣਨ ਤੱਕ ਉਸਾਰੀ ਪਹੁੰਚ ਜਾਂਦੀ ਹੈ। ਜਦੋਂ ਗੁੰਬਦ ਬਣਾਉਣ ਦਾ ਸਮਾਂ ਆਉਂਦਾ ਹੈ ਤਾਂ ਬਿਸ਼ਨ ਸਿੰਘ ਰਾਮਪੁਰੀਆ ਜੈਲਦਾਰ ਦੇ ਮੁੰਡੇ ਜਗਤ ਨੂੰ ਕਹਿੰਦਾ ਹੈ ਕਿ ਗੁੰਬਦ ਨਾ ਬਣਾਓ, ਇਹ ਫੱਕਰ ਲੋਕ ਨੇ, ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਮੌਜ ਦੇ ਵਿੱਚ ਆ ਕੇ ਕਿਸੇ ਥਾਂ ਨੂੰ ਛੱਡ ਕੇ ਕਿਸੇ ਹੋਰ ਥਾਂ ਦੇ ਵਿੱਚ ਜਾ ਬੈਠਣ, ਕਿਸੇ ਹੋਰ ਉਜਾੜ ਬੀਆਬਾਨ ਜੰਗਲ ਦੇ ਵਿੱਚ ਜਾ ਕੇ ਆਸਣ ਲਾ ਦੇਣ। ਤੁਸੀਂ ਇੱਥੇ ਗੁੰਬਦ ਨਾ ਬਣਾਓ, ਇਹ ਤੁਹਾਡੀ ਮਲਕੀਅਤ ਹੈ, ਇਹਨੂੰ ਇੱਕ ਕੋਠੀ ਦੀ ਸ਼ਕਲ ਦੇ ਵਿੱਚ ਹੀ ਰਹਿਣ ਦਿਓ। ਜੇ ਤੁਸੀਂ ਗੁੰਬਦ ਬਣਾ ਦੋਗੇ ਤਾਂ ਇੱਕ ਧਾਰਮਿਕ ਸਥਾਨ ਬਣ ਜਾਵੇਗਾ, ਇਸ ਨੂੰ ਇੱਕ ਕੋਠੀ ਦੀ ਸ਼ਕਲ ਵਿੱਚ ਹੀ ਰਹਿਣ ਦਿਓ। ਜੇ ਕਿਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਇਸ ਨੂੰ ਛੱਡ ਕੇ ਕਿਤੇ ਹੋਰ ਚਲੇ ਵੀ ਗਏ ਤਾਂ ਇਸ ਕੋਠੀ ਨੂੰ ਤੁਸੀਂ ਵਰਤਦੇ ਰਹੋਗੇ। ਕਹਿੰਦੇ ਗੁੰਬਦ ਦਾ ਕੰਮ ਰੁਕ ਗਿਆ ਤੇ ਬਹੁਤ ਸਮਾਂ ਇਸ ਸਥਾਨ ਨੂੰ ਫਿਰ ਕੋਠੀ ਹੀ ਕਿਹਾ ਜਾਂਦਾ ਰਿਹਾ, ਕਿਉਂਕਿ ਗੁੰਬਦ ਨਹੀਂ ਸੀ ਬਣਿਆ, ਇਸ ਕਰਕੇ ਇਹ ਸਥਾਨ ਮੁਕੰਮਲ ਤੌਰ ਤੇ ਗੁਰਦੁਆਰਾ ਸਾਹਿਬ ਜਾਂ ਤੀਰਥ ਸਥਾਨ ਨਾ ਬਣ ਸਕਿਆ। ਪਰ ਇੱਟਾਂ ਤੇ ਚੂਨਾ ਕਾਫੀ ਪਿਆ ਹੋਇਆ ਸੀ ਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਇਸ ਉਸਾਰੀ ਗਈ ਇਮਾਰਤ ਦੇ ਸਨਮੁਖ ਹੀ ਸੰਸਾਰ ਦੇ ਭਲੇ ਵਾਸਤੇ, ਕਲਯੁਗੀ ਜੀਵਾਂ ਦੇ ਭਲੇ ਵਾਸਤੇ ਇੱਕ ਖੂਹੀ ਬਣਾਉਣ ਦਾ ਫੈਸਲਾ ਕੀਤਾ ਤੇ ਠੱਪਾ ਲਗਵਾ ਦਿੱਤਾ। ਜਿਸ ਦਿਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਖੂਹੀ ਦਾ ਠੱਪਾ ਲਾਇਆ, ਉਸ ਦਿਨ ਕਿਰਪਾ ਸਿੰਘ ਹਜ਼ੂਰ ਦੇ ਵਾਸਤੇ ਦੇਗ ਬਣਾ ਕੇ ਘਰੋਂ ਲੈ ਕੇ ਆਇਆ ਅਤੇ ਮਜਾਰੇ ਦਾ ਇੱਕ ਨੌਜਵਾਨ ਉੱਤਮ ਪਤਾਸਿਆਂ ਦਾ ਪ੍ਰਸ਼ਾਦ ਹਜ਼ੂਰ ਦੇ ਛਕਣ ਵਾਸਤੇ ਲੈ ਕੇ ਆਇਆ। ਹੁਣ ਮਜਾਰੇ ਵਾਲਾ ਨੌਜਵਾਨ ਉੱਤਮ ਕਿਉਂ ਪਤਾਸਿਆਂ ਦਾ ਪ੍ਰਸ਼ਾਦ ਹਜ਼ੂਰ ਵਾਸਤੇ ਲੈ ਕੇ ਆਇਆ, ਇਹ ਗੱਲ ਅਗਲੇ ਐਪੀਸੋਡ ਵਿੱਚ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਅੱਜ ਦੇ ਐਪੀਸੋਡ ਦੀ ਇੱਥੇ ਹੀ ਸਮਾਪਤੀ ਹੈ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਇਹ ਕੌਤਕ ਵਰਤਾ ਕੇ ਪਿੰਡ ਝਿੰਗੜਾਂ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਅਤੇ ਇੱਥੇ ਖੂਹੀ ਵੀ ਬਣਵਾਈ। ਇੱਥੇ ਹੀ ਅੱਜ ਦੇ ਐਪੀਸੋਡ ਦੀ ਸਮਾਪਤੀ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।